ਨਹਿਰੀ ਵਿਸ਼ਰਾਮ ਘਰ ਦੀ ਜਿਹੜੀ ਰੈਸਟ ਹਾਊਸ ਦੀ ਘਪਲਾ ਸਾਹਮਣੇ ਆ, ਉਦਣ ਹੀ ਜਿਹੜਾ ਡਿਪਟੀ ਕਮਿਸ਼ਨਰ ਪਠਾਨਕੋਟ harbir ਸਿੰਘ, ਉਹਨੂੰ ਤੁਰੰਤ ਬਦਲ ਦੇਣਾ ਚਾਹੀਦਾ ਸੀ, ਉਹਨੂੰ ਉੱਥੇ ਰੱਖਣਾ ਨਹੀਂ ਚਾਹੀਦਾ ਸੀ। ਜਿਹੜਾ ਬੰਦਾ ਸਰਕਾਰੀ ਪ੍ਰਾਪਰਟੀ ਨਹੀਂ ਬਚਾ ਸਕਿਆ, ਜਿਹੜਾ ਬੰਦਾ ਉਹਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੇ ਘਰ ਦੀ ਕੰਧ ਤੋੜ ਕੇ ਤੇਰਾਂ ਮਰਲੇ ਕੋਈ ਪ੍ਰਾਈਵੇਟ ਬੰਦਾ ਮੱਲ ਲਿਆ, ਉਹਨੇ ਕਬਜ਼ਾ ਕਰ ਲਿਆ, ਉਹ ਜ਼ਿਲ੍ਹੇ ਦੀ ਸਵਾਹ ਰੱਖਿਆ ਕਰੂਗਾ? ਇਹੋ ਜਿਹੇ ਡੀਸੀ ਨੂੰ ਤਾਂ ਉੱਥੇ ਰੱਖਣ ਦੀ ਲੋੜ ਨਹੀਂ ਹੈਗੀ, ਤੁਰੰਤ ਬਦਲ ਦੇਣਾ ਚਾਹੀਦਾ ਹੈਗਾ। ਕਿੰਨੀ ਮਿਲੀ ਭੁਗਤ ਸਾਹਮਣੇ ਆਈ ਹੈ, ਕਾਰਨ ਦੱਸੋ ਨੋਟਿਸ ਜਾਰੀ ਕਰਨਾ ਪਿਆ। ਉਹਦੇ ਸ਼ੁਕਰ ਮਨਾਓ ਕਿ ਜਿਹੜੇ irrigation department ਦੀ ਜਿਹੜੀ ਜ਼ਿੰਮੇਵਾਰੀ ਆ ਉਹ ਕ੍ਰਿਸ਼ਨ ਕੁਮਾਰ ਕੋਲ ਆ। ਕ੍ਰਿਸ਼ਨ ਕੁਮਾਰ ਨੂੰ ਪਤਾ ਲੱਗਾ ਸਾਡੀ ਡਿਪਾਰਟਮੈਂਟ ਦੀ ਪ੍ਰਾਪਰਟੀ ਆ, ਪ੍ਰਾਈਵੇਟ ਬੰਦਾ ਤੇਰਾਂ ਮਰਲੇ ਤੇ ਕਬਜ਼ਾ ਕਰ ਗਿਆ ਜਿਹਦੀ ਮਾਰਕੀਟ ਵੈਲਿਊ ਸਾਢੇ ਪੰਜ ਕਰੋੜ ਰੁਪਈਆ। ਉਹਨੇ ਉੱਥੇ ਬਣਾਉਣੇ ਕਹਿੰਦੇ ਸੌ ਕਮਰੇ, ਉਹਦੀਆਂ ਤੇ ਲਹਿਰਾਂ ਬਹਿਰਾਂ ਹੋ ਜਾਣੀਆਂ ਸੀ। ਕੀ ਪਤਾ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀਆਂ ਨੇ ਉਹਨਾਂ ਦੇ ਨਾਲ ਸਾਂਝਾਂ ਪਾਈਆਂ ਹੋਣਗੀਆਂ।
ਹੈ ਪਠਾਨਕੋਟ ਜ਼ਿਲ੍ਹੇ ਦਾ ਡੀਸੀ ਦੀ ਰਿਹਾਇਸ਼ ਦੇ ਕਹਿੰਦੇ ਨੇੜੇ ਦੀਵਾਰ ਕੰਧ ਕੱਢ ਦਿੱਤੀ ਗਈ ਔਰ ਉੱਥੇ ਕਬਜ਼ਾ ਕਰਨ ਨੂੰ ਕੋਈ ਹੋਰ ਹੀ ਫਿਰਦਾ। ਉਸ ਨੂੰ ਲੈ ਕੇ ਰਿਪੋਰਟ ਮੁੱਖ ਸਕੱਤਰ ਸਾਹਿਬ ਤੱਕ ਵੀ ਮੰਗੀ ਜਾਵੇ ਤਾਂ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਹਾਲੇ ਤੱਕ ਉਸ ਦੇ ਸੰਬੰਧੀ ਕੋਈ ਪੁਖਤਾ ਜਾਂ ਉਸ ਤਰ੍ਹਾਂ ਦਾ ਠੋਸ ਜਵਾਬ ਨਹੀਂ ਆਇਆ ਕਿ ਉੱਥੇ ਕਬਜ਼ਾ ਨਹੀਂ ਹੋ ਰਿਹਾ। ਕਰੋੜਾਂ ਦੀ ਜ਼ਮੀਨ ਹੈ ਕਹਿੰਦੇ।
ਮੈਨੂੰ ਇਹ ਲੱਗਦਾ ਕਿ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਔਰ ਸੂਬੇ ਦੇ ਮੁੱਖ ਸਕੱਤਰ anurag verma ਸਾਹਿਬ ਨੂੰ ਜਿੱਦਣ ਇਸ ਨਹਿਰੀ ਵਿਸ਼ਰਾਮ ਘਰ ਦੀ ਜਿਹੜੀ ਰੈਸਟ ਹਾਊਸ ਦੀ ਘਪਲਾ ਸਾਹਮਣੇ ਆ, ਉਦਣ ਹੀ ਜਿਹੜਾ ਡਿਪਟੀ ਕਮਿਸ਼ਨਰ ਪਠਾਨਕੋਟ harbir ਸਿੰਘ, ਉਹਨੂੰ ਤੁਰੰਤ ਬਦਲ ਦੇਣਾ ਚਾਹੀਦਾ ਸੀ, ਉਹਨੂੰ ਉੱਥੇ ਰੱਖਣਾ ਨਹੀਂ ਚਾਹੀਦਾ ਸੀ, ਉਹਦੀ ਲੋੜ ਨਹੀਂ ਹੈਗੀ। ਜਿਹੜਾ ਬੰਦਾ ਸਰਕਾਰੀ ਪ੍ਰਾਪਰਟੀ ਨਹੀਂ ਬਚਾ ਸਕਿਆ, ਜਿਹੜਾ ਬੰਦਾ ਉਹਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੇ ਘਰ ਦੀ ਕੰਧ ਤੋੜ ਕੇ ਤੇਰਾਂ ਮਰਲੇ ਕੋਈ ਪ੍ਰਾਈਵੇਟ ਬੰਦਾ ਮੱਲ ਲਿਆ, ਉਹਨੇ ਕਬਜ਼ਾ ਕਰ ਲਿਆ, ਉਹ ਜ਼ਿਲ੍ਹੇ ਦੀ ਸਵਾਹ ਰੱਖਿਆ ਕਰੂਗਾ? ਇਹੋ ਜਿਹੇ ਡੀਸੀ ਨੂੰ ਤਾਂ ਉੱਥੇ ਰੱਖਣ ਦੀ ਲੋੜ ਨਹੀਂ ਹੈਗੀ, ਤੁਰੰਤ ਬਦਲ ਦੇਣਾ ਚਾਹੀਦਾ ਹੈਗਾ। ਕਿੰਨੀ ਮਿਲੀ ਭੁਗਤ ਸਾਹਮਣੇ ਆਈ ਹੈ, ਕਾਰਨ ਦੱਸੋ ਨੋਟਿਸ ਜਾਰੀ ਕਰਨਾ ਪਿਆ। ਉਹਦੇ ਸ਼ੁਕਰ ਮਨਾਓ ਕਿ ਜਿਹੜੇ irrigation department ਦੀ ਜਿਹੜੀ ਜ਼ਿੰਮੇਵਾਰੀ ਆ ਉਹ ਕ੍ਰਿਸ਼ਨ ਕੁਮਾਰ ਕੋਲ ਆ। ਕ੍ਰਿਸ਼ਨ ਕੁਮਾਰ ਨੂੰ ਪਤਾ ਲੱਗਾ ਸਾਡੀ ਡਿਪਾਰਟਮੈਂਟ ਦੀ ਪ੍ਰਾਪਰਟੀ ਆ, ਪ੍ਰਾਈਵੇਟ ਬੰਦਾ ਤੇਰਾਂ ਮਰਲੇ ਤੇ ਕਬਜ਼ਾ ਕਰ ਗਿਆ ਜਿਹਦੀ ਮਾਰਕੀਟ ਵੈਲਿਊ ਸਾਢੇ ਪੰਜ ਕਰੋੜ ਰੁਪਈਆ। ਤੇ ਇਹ ਤੇ ਕੀ ਪਤਾ ਕੀ ਗਾਂਢ ਸਾਂਢ ਹੈਗੀ ਸੀ, ਕੀ ਮਿਲੀ ਭੁਗਤ ਹੈਗੀ ਸੀ। ਹੁਣ ਉਹਨਾਂ ਨੇ ਕ੍ਰਿਸ਼ਨ ਕੁਮਾਰ ਨੇ ਮੁੱਖ ਸਕੱਤਰ ਸਾਹਿਬ ਨੂੰ ਲਿਖਿਆ, ਮੁੱਖ ਸਕੱਤਰ ਸਾਹਿਬ ਨੇ ਡਿਵੀਜ਼ਨਲ ਕਮਿਸ਼ਨਰ ਜਲੰਧਰ ਗੁਰਪ੍ਰੀਤ ਕੌਰ ਸਪਰਾ ਨੂੰ ਦੇਤੀ ਜਾਂਚ। ਉਹਨੇ ਕਹਿਤਾ ਕਿ ਹਾਂ ਜੀ ਤੇਰਾਂ ਮਰਲੇ ਜਗ੍ਹਾ ਤੇ ਇੱਕ ਪ੍ਰਾਈਵੇਟ ਬਿਲਡਰ ਨੇ ਕਬਜ਼ਾ ਕਰ ਲਿਆ, ਉਹਨੇ ਉੱਥੇ ਬਣਾਉਣੇ ਕਹਿੰਦੇ ਸੌ ਕਮਰੇ, ਉਹਦੀਆਂ ਤੇ ਲਹਿਰਾਂ ਬਹਿਰਾਂ ਹੋ ਜਾਣੀਆਂ ਸੀ। ਤੇ ਕੀ ਪਤਾ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀਆਂ ਨੇ ਉਹਨਾਂ ਦੇ ਨਾਲ ਸਾਂਝਾਂ ਪਾਈਆਂ ਹੋਣਗੀਆਂ। ਤੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਕਾਰਨ ਦੱਸੋ ਨੋਟਿਸ ਕੀ ਜਾਰੀ ਕਰਨਾ, ਉਹਦਾ ਜਵਾਬ ਆਉਂਦਾ ਰਹੂਗਾ। ਹਰਬੀਰ ਸਿੰਘ ਹੋਣਾਂ ਨੂੰ ਤੁਰੰਤ ਬਦਲ ਦੇਣਾ ਚਾਹੀਦਾ, ਟਰਾਂਸਫਰ ਕਰ ਦੇਣੀ ਚਾਹੀਦੀ, ਪਰ ਪਤਾ ਨਹੀਂ ਕਿਉਂ ਨਹੀਂ ਬਦਲੀ ਕੀਤੀ ਗਈ। ਜਿਹੜਾ ਬੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਸਰਕਾਰੀ ਪ੍ਰਾਪਰਟੀ ਤੇ ਕਬਜ਼ਾ ਨਹੀਂ ਛਡਾ ਸਕਦਾ ਜਾਂ ਉਹਨੂੰ ਸੁੱਤਾ ਰਹਿ ਗਿਆ, ਉਹ ਜ਼ਿਲ੍ਹੇ ਦੇ ਵਿੱਚ ਆਮ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਪ੍ਰਾਪਰਟੀ ਦੇ ਕਬਜ਼ੇ ਹੁੰਦੇ ਰਹੇ, ਉਹ ਕੀ ਕਰ ਲੂਗਾ? ਇਹਦਾ ਮਤਲਬ ਇਹੋ ਜਿਹੇ ਜਿਹੜੇ ਬੰਦਾ ਇਹ ਕਾਬਲ ਆਫੀਸਰ ਨਹੀਂ ਹੈਗੇ, ਕਾਬਲ ਹੋ ਸਕਦੇ ਇਨਵਾਈਟਡ ਕੋਮਾ 'ਚ ਜਿਹੜੇ ਯਾਰੀਆਂ ਪਾ ਲੈ ਲੈਂਦੇ ਹੈਗੇ ਨੇ, ਇਹਨਾਂ ਨੂੰ ਇਹ ਫਿੱਟ ਫੋਰ ਨਹੀਂ ਆ ਗਏ, ਇਹਨਾਂ ਨੂੰ ਤੁਰੰਤ ਬਦਲ ਦੇਣਾ ਚਾਹੀਦਾ। ਪਤਾ ਨਹੀਂ ਕਿਉਂ ਰੱਖਿਆ ਗਿਆ। ਬਹੁਤ ਸਾਰੇ ਇਹੋ ਜਿਹੇ ਅਫਸਰ ਨੇ, ਕਈ ਐਸਐਸਪੀ ਵੀ ਹੈ, ਕਈ ਡੀਸੀ ਵੀ ਹੈ, ਜਿਹੜੇ ਬਦਲਣ ਵਾਲੇ ਨੇ।
ਪਠਾਨਕੋਟ ਜੀ
ਇੱਕ ਦੀ ਘਰਵਾਲੀ ਸ਼ਰੇਆਮ ਉਹ ਉਹਦੇ ਡੇਢ ਕਰੋੜ ਰੁਪਏ ਖਾਤੇ 'ਚ ਆ ਗਿਆ ਤੇ ਉਹ ਵੀ ਅਜੇ ਡੀਸੀ ਲੱਗੇ ਹੋਏ ਨੇ। ਇਹੋ ਜਿਹੇ ਪਤਾ ਨਹੀਂ ਕਿ ਇਹਨਾਂ ਦੀ ਪਹੁੰਚ ਕਿੱਥੇ ਹੈਗੀ ਆ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਜਿਹੜੇ ਵਿਵਾਦਿਤ ਅਫਸਰ ਨੇ, ਚਾਹੇ ਉਹ ਐਸਐਸਪੀ ਨੇ ਚਾਹੇ ਉਹ ਡੀਸੀ ਨੇ, ਕਿ ਉਹ ਮੁੱਖ ਮੰਤਰੀ ਸਾਹਿਬ ਨੇ ਜਾਂ ਮੁੱਖ ਸਕੱਤਰ ਸਾਹਿਬ ਦੇ ਕਹਿਣ ਤੇ ਲੱਗੇ ਹੋਣ, ਉਹ ਕੋਈ ਹੋਰ ਨਹੀਂ ਲਵਾ ਗਿਆ। ਜੇ ਨਹੀਂ ਤੇ ਇਹਨਾਂ ਦੀ ਜਵਾਬਦੇਹੀ ਹੋਣੀ, ਸੀਐਮ ਸਾਹਿਬ ਦੀ ਜਵਾਬਦੇਹੀ ਹੋਣੀ ਜਾਂ ਚੀਫ ਸੈਕਟਰੀ ਸਾਹਿਬ ਦੀ, ਜਿਹੜੇ ਹਲੇ ਵੀ ਦਾਗੀ ਹੋ ਕੇ ਕੰਮ ਕਰ ਰਹੇ ਹੈਗੇ ਨੇ।
ਪਠਾਨਕੋਟ ਦੀ ਅਸੀਂ ਗੱਲ ਕੀਤੀ ਹੈ, ਉੱਥੇ ਤੇ ਇਹ ਵੀ ਚਰਚੇ ਹੈ ਕਿ ਉੱਥੇ ਮਾਈਨਿੰਗ ਵਾਲਾ ਕੰਮ ਜ਼ਿਲ੍ਹੇ 'ਚ ਉੱਥੇ ਵੀ ਬੜਾ ਹੁੰਦਾ, ਕਿ ਅਫਸਰ ਵੀ ਕਿਤੇ ਨਾ ਕਿਤੇ ਹੱਥ ਰੱਖਦੇ ਆ, ਮਿਹਰ ਭਰਿਆ ਜਾਂ ਖੁਦ ਇਨਵੋਲਵ ਹੋ ਜਾਂਦੇ ਆ ਕਈ ਵਾਰਾਂ ਕਿ ਮਾਈਨਿੰਗ ਹੁੰਦੀ ਆ ਚਾਹੇ ਗੈਰ ਕਾਨੂੰਨੀ ਆ, ਜਿਵੇਂ ਵੀ ਆ, ਕਰੀ ਚੱਲੋ ਬਸ ਅਸੀਂ ਹੈਗੇ ਆ।
ਪਠਾਨਕੋਟ ਗੁਰਦਾਸਪੁਰ ਜਿੰਨੀ ਮਾਈਨਿੰਗ ਹੋਈ ਉਸ ਤੋਂ ਕਿਸੇ ਹੋਰ ਜ਼ਿਲ੍ਹੇ 'ਚ ਹੋਈ ਨਹੀਂ ਹੋਗੀ। ਔਰ ਇਹ ਵੀ ਪਤਾ ਲੱਗਾ, ਮੈਨੂੰ ਲੱਗਦਾ ਕਿ ਇਰੀਗੇਸ਼ਨ ਵਾਲਿਆਂ ਨੂੰ ਤੇ ਉਹਨਾਂ ਨੂੰ ਪਤਾ ਹੋਊਗਾ ਕਿ ਪਠਾਨਕੋਟ ਕਿਹੜੇ ਵੱਡੇ ਵੱਡੇ ਅਫਸਰਾਂ ਨੇ ਆਪਣੀਆਂ ਟਿੱਪਰ ਪਾਏ ਹੋਏ ਨੇ, ਕਿੰਨੇ ਆਪਣੀਆਂ ਉਹ ਲਏ ਨੇ, ਖੱਡਾਂ ਲਈਆਂ ਨੇ, ਜਿਨ੍ਹਾਂ ਦਾ ਕੰਮ ਚੱਲਦਾ, ਕਿੰਨਾਂ ਦੇ ਟਿੱਪਰ ਤੇ ਉਹ ਕਿਹੜੇ ਪੋਕਲੈਨ ਤੇ ਜੇਸੀਬੀ ਮਸ਼ੀਨਾਂ ਉਹ ਵੀ ਹੈਗੇ ਨੇ।
ਜੀ
ਉਹ ਸਰਕਾਰ ਨੂੰ ਪਤਾ ਹੈਗਾ। ਮੈਂ ਉਹੀ ਕਹਿ ਰਿਹਾ ਨਾ, ਸਰਕਾਰ ਨੂੰ ਸਭ ਕੁਝ ਪਤਾ ਹੈਗਾ, ਤੇ ਪਰ ਪਤਾ ਨਹੀਂ ਇਹ ਲੱਗੇ ਕਿਵੇਂ ਹੈਗੇ ਨੇ। ਹੋਰ ਹੀ ਕੋਈ ਲਵਾ ਗਿਆ ਜਿਨ੍ਹਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਕੋਈ ਹੋਰ ਕੋਈ ਆਫੀਸਰ ਹੋਵੇ, ਮੰਨਿਆ ਕਿ ਇੱਕ ਚਪੜਾਸੀ ਹੋ ਗਿਆ, ਕਲਰਕ ਹੋ ਗਿਆ, ਉਹਦਾ ਮੰਨਿਆ ਕਿ ਕਾਰਨ ਦੱਸੋ ਨੋਟਿਸ ਜਾਰੀ ਕਰ ਦਿਓ। ਯਾਰ ਇੱਕ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ, ਇੱਕ ਆਈਏਐਸ ਆਫੀਸਰ ਜਿਹਦਾ ਇੰਨਾ ਤਜਰਬਾ, ਉਹ ਸੁੱਤੇ ਨੇ ਜਨਾਬ। ਉਹ ਕਹਿੰਦੇ ਕਿ ਪਹਿਲਾਂ ਪਾਖੀਪੂਰ ਦੇ ਰਹੇ ਨੇ, ਹੁਣ ਜਦ ਗੁਰਪ੍ਰੀਤ ਕੌਰ ਸਪਰਾ ਜਿਹੜੇ ਜਲੰਧਰ ਡਿਵੀਜ਼ਨ ਕਮਿਸ਼ਨਰ ਨੇ, ਉਹਨਾਂ ਨੇ ਮੁੱਖ ਸਕੱਤਰ ਦੀ ਆਦੇਸ਼ ਤੋਂ ਬਾਅਦ ਜਾਂਚ ਕਰਵਾਈ ਤਾਂ ਪਤਾ ਲੱਗਾ ਕਿ ਉਹ ਤੇਰਾਂ ਮਰਲੇ ਜ਼ਮੀਨ ਤੇ ਕਬਜ਼ਾ ਕਰਕੇ ਬੈਠਾ।
ਹੂੰ
ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਪੱਖ ਪੂਰਦਾ ਰਿਹਾ ਹੈਗਾ, ਉਹ ਇਰੀਗੇਸ਼ਨ ਵਾਲੇ ਰੌਲਾ ਪਾਉਂਦੇ ਰਹੇ ਸਿੰਚਾਈ ਵਿਭਾਗ ਵਾਲੇ ਵੀ ਭਈ ਉਹ ਮਾਧੋਪੁਰ ਰੈਸਟ ਹਾਊਸ ਸਾਡਾ ਵਾ, ਸਾਡੀ ਜ਼ਮੀਨ ਆ, ਸਦੀਆਂ ਤੋਂ ਬਣੀ ਆ ਰਹੀ ਆ।
ਹੂੰ
ਪਰ ਡੀਸੀ ਦੇਖ ਲਓ, ਉਹਨਾਂ ਨੇ ਇੱਕ ਡੀਸੀ ਜਿਹੜਾ ਹੁੰਦਾ ਜ਼ਿਲ੍ਹੇ ਦਾ ਮਾਲਕ ਹੁੰਦਾ, ਉਹ ਐਸਐਸਪੀ ਤੋਂ ਵੀ ਉੱਪਰ ਹੁੰਦਾ, ਠੀਕ ਹੈ।
ਹੂੰ ਜੀ
ਤੇ ਜੇ ਸਾਡੇ ਜ਼ਿਲ੍ਹੇ ਦੇ ਮਾਲਕ ਹੀ ਸਰਕਾਰੀ ਸੁੱਤੇ ਰਹਿਣ ਜਾਂ ਜਾਣਬੁੱਝ ਕੇ ਸੁੱਤੇ ਰਹਿਣ ਹੈਗੇ, ਤੇ ਉਹੋ ਜਿਹੇ ਅਫਸਰ ਨੂੰ ਤੇ ਮੈਨੂੰ ਲੱਗਦਾ ਕਿ ਫਿਰ ਡੀਸੀਸ਼ਿਪ ਤੋਂ ਹਟਾ ਦੇਣਾ ਚਾਹੀਦਾ ਹੈਗਾ। ਉਹਨਾਂ ਨੂੰ ਆਪਾਂ ਸਜ਼ਾ ਕੀ ਦੇ ਸਕਦੀ ਸਰਕਾਰ? ਇਹਨਾਂ ਵਾਸਤੇ ਸਜ਼ਾ ਹੁੰਦੀ ਕਿ ਇਹਨਾਂ ਦਾ ਤਬਾਦਲਾ ਕਰ ਦਿਓ, ਖੁੱਡੇ ਲਾਈਨ ਲਾ ਦਿਓ, ਠੀਕ ਹੈ। ਉਹ ਵਿਚਾਰਾ ਗੁਰੂ ਜਿਹੜਾ ਸੀ ਡਾਇਰੈਕਟਰ ਗੁਰਪ੍ਰੀਤ ਸਿੰਘ ਖਹਿਰਾ ਸੀ ਕਿਹੜੇ ਹਨਾ, ਜਿਨ੍ਹਾਂ ਨੇ ਉਹ ਪੰਚਾਇਤੀ ਚੋਣ ਵਾਲੇ ਮਸਲੇ ਹਾਂ ਜਿਹੜੇ ਪੀਸੀਐਸ ਪ੍ਰਮੋਟ ਹੋਏ, ਉਹਨਾਂ ਨੂੰ ਹਜੇ ਤੱਕ ਲਾਇਆ ਨਹੀਂ ਹੈਗਾ।
ਜੀ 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 ਜਿਹੜੇ ਪ੍ਰਮੋਟ ਹੋਏ ਪੀਸੀਐਸ ਤੋਂ, ਜੀ
ਕਈ ਡੀਸੀ ਲਾ ਕੇ ਰੱਖੇ ਜਿਹੜੇ ਉਹ ਬਾਗਾਂ ਦੇ ਪੈਸੇ ਵੀ ਖਾ ਗਏ, ਤੇ ਇਹ ਜਿਹੜੇ ਸਰਕਾਰੀ ਜ਼ਮੀਨ ਸੀ ਉਸੇ ਕਬਜ਼ਾ ਹੋ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਾ ਹੈਗਾ। ਇਹ ਵੀ ਪਿਕ ਐਂਡ ਚੂਜ਼ ਹੀ ਆ ਮਸਲਾ ਹੈਗਾ। ਉਹ ਜਿਹੜਾ ਆਫੀਸਰ ਸੀ ਸੈਕਟਰੀ ਰੂਰਲ ਡਿਵੈਲਪਮੈਂਟ ਨਾ, ਉਹ ਬਹਾਲ ਕਰ ਦਿੱਤਾ ਹੈਗਾ, ਇਹਨੂੰ ਹਜੇ ਤੱਕ ਖਹਿਰਾ ਸਾਹਿਬ ਨੂੰ ਬਹਾਲ ਨਹੀਂ ਕੀਤਾ। ਇਹ ਪਿਕ ਐਂਡ ਚੂਜ਼ ਹੀ ਹੋ ਰਹੀ ਆ। ਪਤਾ ਨਹੀਂ ਚੰਡੀਗੜ੍ਹ ਸਲੂਟ ਵੱਜਦੇ ਨੇ ਜਾਂ ਕਿਤੇ ਚੰਡੀਗੜ੍ਹ ਤੋਂ ਬਾਹਰ ਸਲੂਟ ਵੱਜਦੇ ਨੇ, ਪਰ ਜੇ ਮੁੱਖ ਸਕੱਤਰ ਸਾਹਿਬ ਨੂੰ ਚਾਹੀਦਾ ਹੈਗਾ ਕਿ ਘੱਟੋ ਘੱਟ ਇਸ ਡੀਸੀ ਨੂੰ ਤੇ ਬਦਲ ਦੇਣਾ ਚਾਹੀਦਾ ਹੈਗਾ, ਜਿਹੜਾ ਆਪਣੀ ਸਰਕਾਰੀ ਪ੍ਰਾਪਰਟੀ ਨਹੀਂ ਬਚਾ ਸਕਿਆ ਹੈਗਾ। ਨਾ ਉਹ ਤੇ ਕ੍ਰਿਸ਼ਨ ਕੁਮਾਰ ਵਰਗੇ ਆਫੀਸਰ ਹੁੰਦੇ ਤੇ ਪਤਾ ਨਹੀਂ ਉਹ ਤੇਰਾਂ ਮਰਲਿਆਂ ਦੇ ਜਗ੍ਹਾ ਪੈ ਜਾਣ, ਕਬਜ਼ਾ ਹੋ ਜਾਣਾ ਸੀ, ਸਾਲ ਦੇ ਵਿੱਚ ਉੱਥੇ ਕਮਰੇ ਬਣ ਜਾਣੇ ਸੀ ਤੇ ਸਾਢੇ ਪੰਜ ਕਰੋੜ ਰੁਪਏ ਦੀ ਜਗ੍ਹਾ ਉਹਦੇ ਕ੍ਰਿਸ਼ਨ ਕੁਮਾਰ ਹੋਣੀ ਤੇ anurag verma ਸਾਹਿਬ ਬਚਾ ਗਏ, ਨਹੀਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਕਬਜ਼ਾ ਕਰਵਾ ਹੀ ਗਿਆ ਸੀ।
ਜੀ, ਬਹੁਤ ਸ਼ੁਕਰੀਆ ਜੀ।